ਜਦੋਂ ਲੋਕ ਸੰਘਰਸ਼ ਕਰਦੇ ਆ ਤਾਂ ਉਹਦੇ ਵਿੱਚ ਸੰਘਰਸ਼ ਨੂੰ ਜਿਹੜਾ ਉਹ ਫਲ ਲੱਗਦੇ ਹੀ ਲੱਗਦੇ ਆ। ਹੁਣ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਚੁੱਕੀਆਂ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸੰਘਰਸ਼ ਦਿਨੋਂ ਦਿਨ ਤੇਜ਼ ਹੋਈ ਜਾਣਾ। ਦੂਰ ਵਿਰੋਧੀ ਤਾਕਤਾਂ ਹੁੰਦੀਆਂ, ਇਹ ਆਪਦੀਆਂ ਚਾਲਾਂ ਚੱਲ ਕੇ ਜਿਹੜਾ ਸੰਘਰਸ਼ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕਰਦੀਆਂ ਰਹਿੰਦੀਆਂ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਪਿੰਡ ਚੱਕ ਸ਼ੇਰੇ ਵਾਲੇ ਦੇ ਵਿੱਚ ਪਹੁੰਚੇ ਹਾਂ ਤਾਂ dharna ਲੱਗਿਆ ਏ। ਧਰਨੇ ਦੇ ਵਿੱਚ ਪਰਮਿੰਦਰ ਸਿੰਘ ਪਾਸ਼ਾ ਜੀ ਪਹੁੰਚੇ ਆ। ਪ੍ਰਧਾਨ ਜੀ, ਜਿਹੜਾ dharna ਲੱਗਿਆ ਏ, ਜਿਹੜੀ ਫਰੀਦਕੋਟ ਦੇ ਵਿੱਚ ਬੱਸ ਜਿਹੜੀ ਉਹ ਹਾਦਸਾ ਗ੍ਰਸਤ ਹੋਈ ਸੀ ਤਾਂ ਪੰਜ ਪਰਿਵਾਰਾਂ ਦੀ ਮੌਕੇ ਤੇ ਜਾਨ ਚਲੀ ਗਈ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਪਰਿਵਾਰ ਚੱਕ ਸ਼ੇਰੇ ਵਾਲੇ ਦਾ ਸੀਗਾ। ਤਾਂ ਤੁਸੀਂ ਅੱਜ ਧਰਨੇ ਦੇ ਵਿੱਚ ਪਹੁੰਚੇ ਆ, ਕੀ ਲੱਗਦਾ ਪਰਿਵਾਰ ਨੂੰ ਇਨਸਾਫ ਮਿਲੂਗਾ ਜੀ?
ਜਦੋਂ ਲੋਕ ਸੰਘਰਸ਼ ਕਰਦੇ ਆ ਤਾਂ ਉਹਦੇ ਵਿੱਚ ਸੰਘਰਸ਼ ਨੂੰ ਜਿਹੜਾ ਉਹ ਫਲ ਲੱਗਦੇ ਹੀ ਲੱਗਦੇ ਆ। ਤੇ ਇਹ ਜਿਹੜਾ ਬੱਸ ਦੇ ਵਿੱਚ ਘਟਨਾ 'ਚ ਜਿਹੜੇ ਪਰਿਵਾਰ ਮਾਰੇ ਗਏ ਆ ਬੰਦੇ, ਉਹਨਾਂ ਦੇ ਪਰਿਵਾਰਾਂ ਨੇ ਤੇ ਜਿਹੜੇ ਪਿੰਡ ਵਾਲਿਆਂ ਨੇ ਰਲ ਕੇ ਜਿਹੜਾ dharna ਸ਼ੁਰੂ ਕੀਤਾ। ਹੁਣ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਚੁੱਕੀਆਂ, ਇੱਕ ਐਕਸ਼ਨ ਕਮੇਟੀ ਬਣ ਚੁੱਕੀ ਹੈ। ਕੱਲ ਨੂੰ ਮੀਟਿੰਗ ਕਰਕੇ ਨਵੀਂ ਰੂਪਰੇਖਾ ਦਿੱਤੀ ਜਾਊਗੀ ਤੇ ਜਿੰਨਾ ਚਿਰ ਇਹਨਾਂ ਨੂੰ ਜਿਹੜਾ ਇਨਸਾਫ ਨਹੀਂ ਮਿਲਦਾ, ਸਾਡੇ ਮੇਨ ਮੰਗਾਂ ਦੇ ਵਿੱਚ ਇੱਕ ਤਾਂ ਇਹ ਹੈ ਕਿ ਪਰਿਵਾਰ ਨੂੰ ਪੰਜਾਹ ਲੱਖ ਰੁਪਈਆ ਜਿਹੜਾ ਉਹ ਸਹਾਇਤਾ ਦਿੱਤੀ ਜਾਵੇ ਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸੰਘਰਸ਼ ਦਿਨੋਂ ਦਿਨ ਤੇਜ਼ ਹੋਈ ਜਾਣਾ ਤੇ ਓਨਾ ਚਿਰ ਸੰਘਰਸ਼ ਚਾਲੂ ਰਹਿਣਾ ਜਿੰਨਾ ਚਿਰ ਮੰਗਾਂ ਨਹੀਂ ਮੰਗੀਆਂ ਜਾਂਦੀਆਂ।
ਪ੍ਰਧਾਨ ਜੀ, ਡਿੰਪੀ ਢਿੱਲੋਂ ਨੇ ਆਪਣਾ ਇੱਕ ਟਵੀਟ ਕਰਕੇ ਆਪਣੀ ਗਲਤੀ ਨੂੰ ਕਬੂਲ ਕੀਤਾ ਵੀ ਹਾਂ ਇਹ ਜਿਹੜੀ ਗਲਤੀ ਹੋਈ ਆ। ਕਈ ਦਿਨ ਤੋਂ ਉਹਨਾਂ ਨੇ ਕੈਮਰੇ ਦੇ ਸਾਹਮਣੇ ਨਹੀਂ ਆਏ, ਕਿ ਉਹ ਕਹਿੰਦੇ ਸੀਗੇ ਕਿ ਮਨ ਨੂੰ ਬੜਾ ਮਨ ਉਦਾਸ ਸੀਗਾ, ਕੈਮਰੇ ਸਾਹਮਣੇ ਆਉਣ ਨੂੰ ਜੀ ਨਹੀਂ ਕਰਦਾ ਸੀ, ਪਰ ਗਲਤੀ ਉਹਨਾਂ ਨੇ ਮੰਨ ਲਈ ਆ। ਕੀ ਲੱਗਦਾ ਹੈ ਹੁਣ ਗਲਤੀ ਮੰਨ ਕੇ ਪਰਿਵਾਰਾਂ ਦੇ ਵਿੱਚ ਆਉਣਗੇ?
ਆਉਣਾ ਉਹਨਾਂ ਦਾ ਹੱਕ ਬਣਦਾ ਜੀ, ਉਹਨਾਂ ਨੂੰ ਆਉਣਾ ਚਾਹੀਦਾ। ਉਹਨਾਂ ਨੂੰ ਤਾਂ ਉਸੇ ਟਾਈਮ ਹੀ ਉਦੋਂ ਹੀ ਜਿੱਦੇ ਘਟਨਾ ਵਾਪਰੀ ਹੈ ਉਦੋਂ ਹੀ ਪਰਿਵਾਰਾਂ ਨੂੰ ਆਉਣਾ ਚਾਹੀਦਾ ਸੀ ਔਰ ਨਾਲ ਇਹਨਾਂ ਦੇ ਸਿਰ ਤੇ ਹੱਥ ਰੱਖਣਾ ਚਾਹੀਦਾ ਸੀ।
ਆਉਣਾ ਚਾਹੀਦਾ ਸੀ। ਬਿਲਕੁਲ। ਹੂੰ
ਆਪਦੇ ਵੱਲੋਂ ਵਿੱਤੀ ਸਹਾਇਤਾ ਵੀ ਦਿੰਦੇ ਤੇ ਨਾਲ ਇਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਇੱਕ ਇੱਕ ਮੈਂਬਰ ਨੂੰ ਆਪਦੀ ਟਰਾਂਸਪੋਰਟ 'ਚ ਪੱਕੀ ਨੌਕਰੀ ਦਿੰਦੇ।
ਬਿਲਕੁਲ।
ਇਹ ਉਹਨਾਂ ਦਾ ਹੱਕ ਬਣਦਾ ਸੀ।
ਹੂੰ
ਮਾੜੀ ਗੱਲ ਆ ਜਿਹੜਾ ਹਜੇ ਤੱਕ ਨਹੀਂ ਆਏ, ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ, ਅਪੀਲ ਕਰੂੰਗਾ ਕਿ ਜੀ ਜਿਹੜਾ ਤੁਹਾਡਾ ਹੱਕ ਬਣਦਾ ਤੁਸੀਂ ਆਓ ਔਰ ਆ ਕੇ ਜਿਹੜਾ ਇਹਨਾਂ ਦੇ ਸਿਰ ਤੇ ਹੱਥ ਰੱਖੋ, ਤੇ ਨਹੀਂ ਤਾਂ ਜਿਹੜਾ ਲਗਾਤਾਰ ਸੰਘਰਸ਼ ਹੈ ਉਹ ਤਾਂ ਚੱਲੀ ਜਾਣਾ।
ਇਹ ਪਹਿਲਾਂ ਇਹ dharna ਜਿਹੜਾ ਚੁਕਾਇਆ ਗਿਆ ਸੀ, ਪਰ ਜਦੋਂ ਤੁਸੀਂ ਆਏ ਆ ਫਿਰ ਇਹ dharna ਲੱਗ ਗਿਆ, ਇਹਦਾ ਕੀ ਕਾਰਨ ਜੀ?
ਜਿਹੜੇ ਆ ਇਹ ਵਿਰੋਧ ਮਜ਼ਦੂਰ ਵਿਰੋਧੀ ਤਾਕਤਾਂ ਹੁੰਦੀਆਂ, ਇਹ ਆਪਦੀਆਂ ਚਾਲਾਂ ਚੱਲ ਕੇ ਜਿਹੜਾ ਸੰਘਰਸ਼ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕਰਦੀਆਂ ਰਹਿੰਦੀਆਂ, ਪਰ ਜਿਹੜਾ ਇਹ ਲੋਕ ਸਮਝ ਚੁੱਕੇ ਆ ਤੇ ਇਹ ਜਿਹੜਾ ਸੰਘਰਸ਼ ਹੁਣ ਕਮਜ਼ੋਰ ਨਹੀਂ ਹੋਣਾ, ਦਿਨੋਂ ਦਿਨ ਤੇਜ਼ ਹੋਣਾ ਹੈਗਾ।
ਤੇਜ਼ ਹੋਣਾ। ਜੇਕਰ ਪ੍ਰਧਾਨ ਜੀ, ਚਲੋ ਤੁਸੀਂ ਜਥੇਬੰਦੀਆਂ ਨਾਲ ਖੜ ਗਈਆਂ, ਪਰਿਵਾਰਾਂ ਦੇ ਇਨਸਾਫ ਤਾਂ ਜ਼ਰੂਰ ਦਿਵਾਉਣਗੀਆਂ, ਜੇਕਰ ਫਿਰ ਵੀ ਕੋਈ ਇਹਨਾਂ ਦੀ ਇਹਨਾਂ ਦੇ ਇਨਸਾਫ ਦਿਵਾਉਣ ਦੇ ਵਿੱਚ ਕੋਈ ਕਮੀ ਆਉਂਦੀ ਆ, ਫਿਰ ਕੀ ਸਟੈਪ ਹੋਊਗਾ ਤੁਹਾਡਾ ਅਗਲਾ?
ਨਹੀਂ ਜੀ, ਕੋਈ ਕਮੀ ਨਹੀਂ ਆਉਣ ਦੇਵਾਂਗੇ। ਤੁਹਾਨੂੰ ਮੈਂ ਦੱਸਿਆ ਸੀ ਵੀ ਸਾਰੀਆਂ ਜਥੇਬੰਦੀਆਂ ਦੀ ਐਕਸ਼ਨ ਕਮੇਟੀ ਬਣ ਚੁੱਕੀ ਹੈ। ਕੱਲ ਨੂੰ ਅਸੀਂ ਸਾਰੇ ਬੈਠ ਕੇ ਫੈਸਲਾ ਕਰਕੇ ਔਰ ਸਾਰਾ ਜੇ ਚਿੱਬੜਾਂ ਵਾਲੀ ਚਿੱਬੜਾਂ ਵਾਲੀ dharna ਲਾਇਆ, ਇੱਥੇ ਲੱਗਿਆ, ਸਾਰਾ ਅਸੀਂ ਇਕੱਠਾ ਸੰਘਰਸ਼ ਦੀ ਰੂਪਰੇਖਾ ਦੇਵਾਂਗੇ, ਅੱਡੋ ਅੱਡ ਨਹੀਂ ਹੋਵਾਂਗੇ ਤੇ ਇਕੱਠੇ ਅਸੀਂ ਫੈਸਲਾ ਕਰਕੇ ਸਾਰਾ ਕਮੇਟੀ, ਜੋ ਵੀ ਕਮੇਟੀ ਸਾਰੇ ਫੈਸਲਾ ਕਰੂਗੀ, ਉਹਦੇ ਮੁਤਾਬਕ ਜਿਹੜਾ ਸੰਘਰਸ਼ ਵਿੱਢਾਂਗੇ।
ਜੇਕਰ ਕੋਈ ਪ੍ਰਸ਼ਾਸਨ ਇਹ ਪਿੰਡਾਂ ਦੇ ਵਿੱਚ ਨਹੀਂ ਪਹੁੰਚਦਾ, ਕੀ ਫਿਰ ਤੁਹਾਡਾ ਅਗਲਾ ਸਟੈਪ ਹੋਊਗਾ ਕਿ ਕੋਈ ਇਸ ਤੋਂ ਵੀ ਵੱਡਾ ਰੋਡ ਜਿਹੜਾ ਜਾਮ?
ਹਾਂ, ਅਸੀਂ ਮੁਕਤਸਰ ਦਾ ਪ੍ਰੋਗਰਾਮ ਬਣਾ ਰਹੇ ਹਾਂ ਕਿ ਮੁਕਤਸਰ ਦਾ ਕੋਈ ਅਫਸਰਾਂ ਦਾ ਘੇਰਨਾ ਜਾਂ ਅਸੀਂ ਮੇਨ ਰੋਡ ਜਿਹੜਾ ਜਿਵੇਂ ਕੋਟਕਪੂਰਾ ਰੋਡ ਹੈ, ਉਹ ਅਸੀਂ ਘੇਰਾਂਗੇ।
ਠੀਕ ਹੈ ਜੀ, ਧੰਨਵਾਦ। ਸੋ ਦੱਸ ਦਈਏ ਕਿ ਜਥੇਬੰਦੀਆਂ ਹੁਣ ਧਰਨਿਆਂ ਦੇ ਵਿੱਚ ਪਹੁੰਚ ਚੁੱਕੀਆਂ ਹੈ, ਤਾਂ ਇਸ ਤੋਂ ਬਾਅਦ ਹੁਣ ਧਰਨੇ ਦਾ ਸੰਘਰਸ਼ ਜਿਹੜਾ ਹੋਰ ਵੀ ਤਿੱਖਾ ਹੋਊਗਾ। ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿਤੇ ਨਾ ਕਿਤੇ ਜਿਹੜੀ ਇਹਨਾਂ ਦੇ ਨਾਲ ਇਹਨਾਂ ਦਾ ਸਾਥ ਦੇਣਾ ਚਾਹੀਦਾ, ਇਨਸਾਫ ਜਿਹੜਾ ਇਹਨਾਂ ਨੂੰ ਬਣਦਾ ਉਹ ਦਿਵਾਉਣਾ ਚਾਹੀਦਾ ਏ। ਪਰ ਜਥੇਬੰਦੀਆਂ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਦਾ ਇਨਸਾਫ ਬਣਦਾ ਇਹਨਾਂ ਨੂੰ ਨਾ ਮਿਲਿਆ ਤਾਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਕੇ ਤਾਂ ਜਿਹੜੇ ਇਸ ਤੋਂ ਵੀ ਵੱਡੇ ਰੋਡ ਆ ਉਹ ਬੰਦ ਕੀਤੇ ਜਾਣਗੇ। ਕੈਮਰਾਮੈਨ ਜਗਜੀਤ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
Delhi crime national news, ਨਜ਼ਰ ਸਭ ਪਰ।